ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਨਵੇਂ ਵਲੌਗ 'ਚ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਸਾਰੇ ਵਧੀਆ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਲਓ ਜੀ, ਅੱਜ ਸਾਨੂੰ ਹਨਾ ਥੋੜੇ ਦਿਨ ਪਹਿਲਾਂ ਵਿਆਹ ਦਾ ਕਾਰਡ ਆਇਆ ਸੀ, ਤੁਹਾਨੂੰ ਮੈਂ ਦੱਸਿਆ ਹੀ ਸੀਗਾ। ਸੋ ਉਹਨਾਂ ਦੇ ਘਰੇ ਅਖੰਡ ਪਾਠ ਸਾਹਿਬ ਜੀ ਰੱਖੇ ਹੋਏ ਆ। ਸੋ ਅੱਜ ਆ ਜੀ ਉਹਦਾ ਭੋਗ, ਠੀਕ ਆ। ਵੈਸੇ ਤਾਂ ਅਸੀਂ ਸਾਰਿਆਂ ਨੇ ਜਾਣਾ ਸੀ, ਮੰਮਾ ਕਹਿੰਦੇ ਸੀ ਚੱਲ ਚੱਲੀਏ, ਬਟ ਬੱਚੇ ਘਰੇ ਆ ਹਨਾ, ਬੱਚੇ ਸਕੂਲ ਚੱਲ ਜਾਂਦੇ, ਫਿਰ ਮੈਂ ਤਾਂ ਮੰਮਾ ਨੇ ਚੱਲ ਜਾਣਾ ਸੀ, ਬਟ ਬੱਚਿਆਂ ਨਾਲ ਸੂਤ ਨਹੀਂ ਆਉਂਦਾ। ਸੋ ਫਿਰ ਮੰਮਾ ਜਾਣਗੇ ਨਾ, ਜੇ ਰੂਹਦੀਪ ਗਈ ਨਾਲ ਤਾਂ ਚੱਲ ਜੂ, ਕਿਉਂਕਿ ਵੰਸ਼ ਠੀਕ ਨਹੀਂਗਾ, ਬੁਖਾਰ ਆ, ਫਿਰ ਉੱਥੇ ਜਾ ਕੇ ਉਹਨੇ ਟਿਕਣਾ ਨਹੀਂਗਾ, ਸ਼ਰਾਰਤਾਂ ਕਰਦਾ। ਕੋਸ਼ਿਸ਼ ਆ ਕਿ ਮੰਮਾ ਤੇ ਰੂਹਦੀਪ ਚਲੇ ਜਾਣ, ਆਪਾਂ ਵਿਆਹ ਤੇ ਚੱਲਾਂਗੇ। ਠੀਕ ਆ ਜੀ। ਸੋ ਲਓ ਜੀ, ਆਪਾਂ ਸਰਦਾਰ ਜੀ ਲਈ ਬਣਾ ਲਈਏ ਰੋਟੀ ਰੂਟੀ, ਉਹਨਾਂ ਨੇ ਜਾਣਾ ਹੈ ਸ਼ਾਪ ਤੇ, ਰੈਡੀ ਹੋਈ ਜਾਂਦੇ ਆ। ਮਿਲਦੇ ਆ ਆਪਾਂ ਤੈਨੂੰ ਫਿਰ ਬਾਅਦ ਚ।
ਹੂੰ ਟਾਈਮ ਦੇਖੀ, ਨੌ ਵੱਜ ਕੇ ਦਸ ਮਿੰਟ ਹੋ ਗਏ।
ਤੁਹਾਨੂੰ ਬਾਹਲੀ ਕਾਹਲੀ ਆ? ਹੈਂ, ਟਾਈਮ ਆ? ਹਾਂ ਯਾ ਯਾ
ਹੈਂ, ਕਾਹਲੀ ਨਾ ਹੋਵੇ ਤਾਂ ਹੋਰ ਕੀ ਹੋਵੇ। ਮੈਂ ਜਾਊਂਗਾ।
ਨਹੀਂ, ਬੈੱਡ ਤੇ ਖੜੇ ਹੋ ਕੇ ਤਿਆਰ ਹੋਣ ਡੇ, ਕਿਤੇ ਥੱਲੇ ਉਤਰੇ ਮੇਰੇ ਪੈਰ ਖਰਾਬ ਹੋ ਜਾਣਗੇ।
ਠੰਡ ਲੱਗਦੀ ਹੈ, ਠੰਡ ਲੱਗਦੀ ਆ, ਠੰਡ ਲੱਗਦੀ ਆ।
ਹੈਂ, ਠੰਡ ਹੈ ਹੀ, ਨਹਾਉਂਗੇ ਸਵੇਰੇ ਸਵੇਰੇ, ਠੰਡ ਤਾਂ ਲੱਗ ਸੀ।
ਲੈ ਪੱਗ ਦੇ ਦੇ, ਪੱਗ ਬੰਨੀਏ ਤੇ ਫਿਰ ਆਪਾਂ ਚੱਲੀਏ ਆਪਣੀ ਡਿਊਟੀ ਤੇ।
ਅੱਛਾ, ਠੀਕ ਹੈ ਜੀ। ਅੱਛਾ
ਸੋ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ ਚੱਲ ਕੇ ਆਪਾਂ ਉੱਥੇ।
ਅੱਛਾ, ਠੀਕ ਆ। ਹਾਂ, ਅੱਜ ਆਪਦੀ ਸ਼ਾਪ ਦਾ ਵਲੌਗ ਦਿਓ ਨਾ।
ਹਾਂ, ਉੱਥੇ ਬਣਾਉਂਗੇ, ਬਣਾਓ ਪਾਉਣਾ ਉੱਥੇ ਟਾਈਮ ਲੱਗੂਗਾ ਨਾ ਥੋੜਾ, ਸਮਾਨ ਬਹੁਤ ਪਿਆ ਦੁਕਾਨ ਦੇ ਵਿੱਚ, ਖੜਨ ਨੂੰ ਜਗ੍ਹਾ ਹੈ ਨਹੀਂ ਗੀ, ਤਾਂ ਕਰਕੇ ਫੇਰ ਕਹਿਣਗੇ ਖਲਾਰਾ ਕਿੰਨਾ ਪਾਇਆ ਹੋਇਆ।
ਹੈਂ, ਕਿੱਦਣ ਦੇਣਾ? ਚੱਲ ਕਿਤੇ ਜਾਵਾਂ। ਹਾਂ, ਅੱਛਾ, ਠੀਕ ਆ। ਬਈ ਹੁਣ ਦੁਕਾਨਾਂ 'ਚ ਖਲਾਰਾ ਤਾਂ ਹੋਊਗਾ ਹੀ, ਠੀਕ ਆ। ਜਿੱਥੇ ਆਪਾਂ ਕੰਮ ਕਰਾਂਗੇ ਉੱਥੇ ਤਾਂ ਖਲਾਰਾ ਹੋਊਗਾ, ਜਿੱਥੇ ਆਪਾਂ ਕੰਮ ਨਹੀਂ ਕਰਦੇ ਉੱਥੇ ਆਪੇ ਨਹੀਂ ਖਲਾਰਾ, ਹੈ ਕਿ ਨਹੀਂ?
ਹਾਂ, ਤਾਂ ਕਰਕੇ ਸਮਾਨ ਸਾਰਾ ਉਤਲ ਪੁਤਲ ਹੋਇਆ ਪਿਆ ਤੇ ਉਹਨੂੰ ਆਪਾਂ ਸੈਟਲਮੈਂਟ ਕਰਕੇ ਕਿਸੇ ਦਿਨ ਫਿਰ ਬਣਾਵਾਂਗੇ।
ਅੱਛਾ ਅੱਛਾ ਅੱਛਾ, ਠੀਕ ਆ,
ਲੈ ਵੀ ਜੁਰਾਬਾਂ ਦੇ ਦੇ।
ਠੀਕ ਆ।
ਹਾਂ, ਕੀ ਗਵਾਚ ਗਿਆ?
ਹਾਂਜੀ, ਮੈਂ ਗਿਆ ਸਵਾਦ ਥੋੜੀ ਸਮੈਲ ਆਉਂਦੀ ਸੀ।
ਹਾਂ,
ਹਮ ਦੇਖ ਰਹੇ ਥੇ ਮੰਮੀ ਤੇਰਾ ਮੰਮੀ ਮੰਮੀ ਤੇ ਗੋਬਰ ਗੈਸ ਵਾਲਾ ਹਿਸਾਬ ਹੀ ਲਾਇਆ।
ਅੱਗ ਲਾ ਕੇ ਦੇਖ ਲਾ, ਅੱਗ ਲਾ ਕੇ ਦੇਖ ਲੈ। ਹਾਂ,
ਮੈਂ ਕਿਹਾ ਮੰਮੀ ਹੈਂ, ਮੰਮਾ ਨੂੰ ਕਿਹਾ, ਮੈਂ ਕਿਹਾ ਤਿਆਰ ਹੋ ਤੁਸੀਂ, ਤਿਆਰ ਹੋ।
ਮਾਤਾ ਤਿਆਰ ਹੋ ਗਈ ਕਿ? ਹਾਂ ਮੈਂ ਹੋ ਜਾ ਤਿਆਰ।
ਮੈਂ
ਹੈ ਬਾਅਦ ਚ ਕੀ ਉੱਥੇ ਜਲੇਬੀਆਂ ਖਾਣੀ ਜਾਣਾ? ਹੈਂ, ਪਹਿਲਾਂ ਤਿਆਰ ਹੋ ਜਾ, ਫਿਰ ਬਾਬਾ ਭੋਗ ਪਾਈ ਜਾਂਦਾ।
ਹਾਂ, ਪਤਾ ਕੰਮ ਵੀ ਕਿੰਨਾ ਪਿਆ ਸੀਗਾ।
ਨਹੀਂ, ਕਹਿੰਦੀ ਕੱਲੀ ਨਹੀਂ, ਕਹਿੰਦੀ ਕੱਲੀ ਕੀ ਜਾਵਾਂ ਹੁਣ, ਜੇ ਬੱਚੇ ਚੱਲ ਜਾਂਦੇ ਫਿਰ ਅਸੀਂ ਦੋਨੇ ਚੱਲ ਜਾਂਦੇ ਆ।
ਹਾਂ, ਕੰਮ ਆਣ ਕੇ ਕਰ ਲੈ ਫਿਰ, ਕੁਛ ਕਰਦੀ ਹੈ ਉਹਨਾਂ ਨੂੰ। ਫਿਰ ਉਹ ਸੁੱਤਾ ਪਿਆ ਠੀਕ ਤਾਂ ਹੈ ਨਹੀਂਗਾ।
ਰੂਹ ਦੀ ਵੀ ਨਹੀਂ ਜਾਂਦੀ, ਮੈਂ ਕਿਹਾ ਰੂਹ ਦੀ ਵੀ ਚੱਲ ਜੂਗੀ।
ਹਾਂ, ਮੈਂ ਕਿਹਾ ਚਲੋ ਰੂਹਦੀਪ ਨੂੰ ਲੈ ਜਾਓ।
ਨਹੀਂ ਜਾਂਦੀ ਉਹ, ਖੇਲ ਲੈਂਦੇ, ਕੁਛ ਨਹੀਂ ਹੁੰਦਾ। ਤੂੰ ਆਪਦਾ ਦੋ ਮਿੰਟ
ਚਲ ਤੁਸੀਂ ਵਧੀਆ ਸਗੋਂ ਤੁਸੀਂ
ਮੈਂ ਜਾਂਦੀ ਫਿਰ,
ਲੱਗਣਗੇ।
ਇਕੱਲੇ ਤਿਆਰ ਹੋ ਕੇ ਜਾਓ,
ਹੋਰ ਤੂੰ ਤਿਆਰ ਹੋ ਤੇ ਦਵਾ ਦੋ ਜਾ।
ਬਾਏ, ਮੈਂ ਜਾਂਦੀ ਹਾਂ। ਮੈਨੂੰ ਤਾਂ ਬਾਹਲੀ ਕਾਹਲੀ ਹੈ ਜਾਣ ਦੀ।
ਹਾਂ ਹਾਂ, ਉਹ ਵੱਡਾ ਬੱਠਲ ਹੀ ਲੈ ਜੀ, ਭਰਾ ਲਈ ਸਾਰੇ।
ਜਲੇਬੀਆਂ ਪਾ ਲਈ ਜੇਬ 'ਚ। ਚੰਗਾ, ਠੀਕ ਹੈ, ਬਾਏ ਫਿਰ।
ਹਾਂ, ਲੈ ਵੀ ਲਾ ਰੋਟੀ ਲਾ, ਮਿੰਟ ਮਾਰ, ਜਾਣਾ ਮੈਂ।
ਚੱਲੇ ਸ਼ਾਪ ਤੇ, ਸੂਟ ਡਰਾਈ ਕਲੀਨ ਕਰਵਾ ਕੇ ਲਿਆਇਓ।
ਅੱਛਾ ਠੀਕ ਆ, ਹੋਰ।
ਠੀਕ ਆ।
ਕੀ ਨਾਮ ਆ?
ਚੁੰਨੀ ਵੀ ਹੈ ਇਹਦੇ।
ਨਹੀਂ, ਬਸ ਇੱਕ ਦਾ ਦੁਪੱਟਾ ਵਾ ਤੇ ਦੋ ਸਲਵਾਰਾਂ ਵਾ। ਕਮੀਜ਼ ਠੀਕ ਆ, ਉਹ ਸਲਵਾਰ ਤੇ ਨਾ ਵੰਸ਼ ਦੇ ਕੁਛ ਡੋਲਤਾ ਸੀਗਾ, ਚੁੰਨੀ ਤੇ ਵੀ ਸਲਵਾਰ ਤੇ ਵੀ। ਕਰਵਾ ਕੇ ਲਿਆਉਣੇ ਆ, ਮੈਂ ਵਿਆਹ ਜਾਣਾ।
ਚੱਲ।
ਠੀਕ ਆ ਹੈ।
ਹਾਂ,
ਦੇਖੋ, ਇਹਨੂੰ ਮੈਂ ਕਿਹਾ ਚੱਲ ਮੰਮਾ ਨਾਲ ਚੱਲ ਜਾ ਭੋਗ ਤੇ, ਗਈ ਨਹੀਂ ਵੇਖੀ ਪਾਠ ਤੇ।
ਹੁਣ ਨਹੀਂ ਤਿਆਰ ਐਡੀ ਛੇਤੀ ਨਾ, ਹੁਣ ਤਾਂ ਬੇਟਾ ਉਧਰ ਬਾਬੇ ਨੇ ਤੇ ਭੋਗ ਪਾਤਾ।
ਹੁਣ ਨਹੀਂ ਬਈ, ਇੰਨੀ ਛੇਤੀ ਨਹੀਂ ਤਿਆਰ ਹੁੰਦਾ। ਹੁਣ ਮੈਂ ਫੁਲਕੇ ਲਾਉਣੇ ਆ ਹੱਲੇ।
ਹੁਣ ਐਡੀ ਛੇਤੀ ਤੇਰਾ ਸਿਰ ਸੁਰ ਵਾਹੁਣਾ ਸੌਖਾ,
ਹਾਂ, ਹੁਣ ਬਾਬੇ ਪਾਠ ਕਰੀ ਜਾਂਦੇ, ਫੁਲਕੇ ਲਾ ਹੈਂ।
ਤੇਰਾ ਸਿਰ ਵਾਹੁਣਾ ਸੌਖਾ।
ਆਹੋ, ਉਦੋਂ ਦੀ ਮੰਮੀ ਕਹੀ ਜਾਂਦੀ ਆ।
ਲੈ ਦਾਦੀ ਚੱਲੀ, ਦਾਦੀ ਵੀ ਚੱਲੀ।
ਚਲ ਧਿਆਨ ਨਾਲ ਜਾਇਓ। ਹੈ, ਇੱਧਰ ਮੰਮਾ ਚੱਲੀ ਆ।
ਮੰਮੀ ਮੰਮੀ ਤੂੰ ਜਾ ਹੁਣ।
ਹਾਂ, ਹੁਣ ਮੰਮਾ ਤੁਸੀਂ ਜਾਓ। ਹਾਂਜੀ ਹਾਂਜੀ। ਲੈ ਵੀ ਮੰਮਾ ਸਾਡੀ ਚੱਲੀ ਵਿਆਹ ਵਾਲੇ ਘਰ ਜਲੇਬੀਆਂ ਖਾਣ ਹੈ। ਉਧਰੋਂ ਵੱਡੀ ਮੰਮੀ ਚੱਲੇ ਆ। ਹਾਂਜੀ ਮੰਮੀ, ਇਹ ਇਕੱਲੀ ਆਉਣ ਡਈ ਆ, ਕੋਈ ਨਹੀਂ, ਤੁਸੀਂ ਜਾਓ, ਮੈਂ ਵੰਸ਼ ਨੂੰ ਨਾਲ ਦਵਾਈ ਦੂਈ ਦੇਣੀ ਆ।
ਧੱਕਾ ਲੂਗਾ ਨਾ,
ਹਾਂਜੀ, ਦਵਾਈ ਦੇਣੀ ਆ। ਹਾਂ,
ਬਾਹਰ ਤੇ ਨਹੀਂ ਅੱਗੇ ਬਾਹਰ ਨਾ ਆਵੇ ਬਾਹਰ।
ਨਹੀਂ ਨਹੀਂ, ਦੇਖੀ ਧੱਕਾ ਲਾਉਣਾ ਵਾ।
ਤੇਰਾ ਸਾਈਕਲ ਇੱਧਰ ਕਰ ਲਾ, ਲੈ ਲਾ।
ਸਹੀ ਆ। ਵੰਸ਼ ਦੇ ਨਾ ਬੁਖਾਰ ਕੱਲ ਜ਼ਿਆਦਾ ਸੀ ਨਾ, ਤਾਂ ਅੱਖਾਂ ਸੁੱਜੀਆਂ ਪਈਆਂ ਵਾ। ਲਓ ਜੀ, ਮੈਂ ਵੀ ਲਾ ਲਵਾਂ ਫੁਲਕੇ, ਇਹ ਖਾ ਕੇ ਚਲੇ ਗਿਆ। ਮੈਂ ਉਹਨੇ ਕੀ ਲਾਏ ਸੀ ਜਲਦੀ ਜਲਦੀ ਨਾ, ਹੁਣ ਇਹਨਾਂ ਵਾਸਤੇ ਚਿੰਕੂ ਪਿੰਕੂ ਲਈ ਲਾਉਣੀ ਆ।
ਮੈਂ ਤਾਂ ਖਾਣੀ ਨਹੀਂ ਰੋਟੀ।
ਚੱਲ ਨਹੀਂ, ਦਾਦੀ ਮੰਮਾ ਨਾਲ ਚੱਲ ਜਾਂਦੀ ਤੇ ਫਿਰ ਕੀ ਸੀ।
ਤਿਆਰ ਕਰਦੇ ਭੱਜੂਗਾ।
ਹੁਣ ਹੁਣ ਤਿਆਰ ਕਰਕੇ ਤੇ ਹੁਣ ਤੂੰ ਕਦੋਂ ਕੋਈ ਜਲੇਬੀਆਂ ਖਾਣ ਹੀ ਜਾਣਾ ਬਸ? ਹੈਂ, ਦੱਸ। ਉਦੋਂ ਦੀ ਮੰਮਾ ਕਹਿਣ ਡਈ ਆ, ਮੈਂ ਕਿਹਾ ਚੱਲ ਹੋ ਜਾਊਗੀ ਤਿਆਰ ਤਾਂ ਕਰ ਦੂੰਗੀ। ਉਦੋਂ ਕਹਿੰਦੀ ਨਹੀਂ ਜਾਣਾ, ਸਾਈਕਲ ਹੀ ਚਲਾ ਰਹੀ ਸੀ ਬਾਹਰ। ਹੁਣ ਕੱਲੀਆਂ ਜਲੇਬੀਆਂ ਖਾਣ ਜਾਣਾ ਹੈ? ਪੂਰਾ ਪਾਠ ਵੀ ਸੁਣਿਆ ਕਰੋ। ਹੂੰ, ਦੱਸ, ਪੁੱਛੋ, ਦੱਸ ਫਿਰ। ਹੈਂ, ਚਲ ਕੋਈ ਨਹੀਂ, ਕੋਈ ਨਹੀਂ, ਕੋਈ ਹੈਂ।
ਦੂਰਾ ਚੱਲ ਜਾ।
ਦਾਦੂ ਜੀ ਤਾਂ ਚੱਲੇ ਦੁਕਾਨ ਤੇ, ਦਾਦੂ ਜੀ ਮੱਥਾ ਟੇਕ ਆਏ ਆ। ਹੂੰ, ਸਹੀ
ਹਾਂ ਬਈ, ਕਿਵੇਂ?
ਕਹਿੰਦਾ ਇੱਥੇ ਸੌਣਾ ਮੈਂ ਤਾਂ।
ਇੱਥੇ ਸੋਣਾ।
ਅੱਜ ਮਾੜਾ ਜਿਹਾ ਠੀਕ ਹੋਇਆ, ਪਰ ਵੇਖੀ ਉਹ ਜ਼ਿਆਦਾ ਮਤਲਬ ਮੈਡੀਸਿਨ ਤੇਜ਼ ਵਾ ਨਾ, ਪੇਟ 'ਚ ਗੜਬੜ ਹੋ ਜਾਂਦੀ ਬੱਚੇ ਦੇ ਫਿਰ।
ਹੂੰ
ਹਾਂ ਸਰਦਾਰ ਜੀ, ਸੱਚ ਪਾਰਸਲ ਅੱਜ ਤਰੀਕ ਕਿੰਨੀ ਆ?
ਹੂੰ। ਅੱਜ ਛੱਬੀ ਜਨਵਰੀ।
ਤਰੀਕ ਇਹ ਤਾਂ ਪਾਰਸਲ ਸੀ ਮੇਰਾ ਹੁਣ।
ਕਿਹੜਾ?
ਸੱਚੀ ਦੱਸੋ।
ਦੁਕਾਨ ਤੇ ਰਹਿ ਗਿਆ।
ਹਾਏ ਵੇਖੀ, ਮੈਂ ਮੀਸ਼ੋ ਤੋਂ ਪਾਰਸਲ ਆਰਡਰ ਕੀਤਾ ਸੀਗਾ।
ਅਹ ਉਹ ਦੁਕਾਨ ਤੇ ਰਹਿ ਗਿਆ।
ਹਾਂ, ਤੇ ਉੱਥੇ ਚੂਹੇ, ਸਾਡੀ ਦੁਕਾਨ ਤੇ ਚੂਹੇ ਤਾਂ ਏਡੇ ਏਡੇ, ਬਿੱਲੀਆਂ ਜਿੱਡੇ ਜਿੱਡੇ, ਤੇ ਬਸ ਮੇਰੇ ਪਾਰਸਲ ਦਾ ਤਾਂ ਕਚਰਾ ਕਚਰਾ ਬਣ ਜੂ ਸਵੇਰ ਤਾਈਂ।
ਗਿਆ ਪਾਰਸਲ ਤੇਰਾ,
ਹਾਏ ਵੇਖੀ, ਮੈਨੂੰ ਨਹੀਂ ਪਤਾ ਬਈ, ਤੁਸੀਂ ਮੰਗਵਾ ਕੇ ਦਿਓ ਫਿਰ ਮੈਨੂੰ ਹੋਰ ਆਪੇ ਆ, ਮੈਨੂੰ ਨਹੀਂ ਪਤਾ ਹੁਣ।
ਤੇਰਾ ਤੇਰਾ ਤਾਂ ਪਾਰਸਲ ਗਿਆ, ਰੁਪਈਆ ਤਾਂ ਤਿੰਨ ਸੌ ਮੇਰਾ ਗਿਆ ਨਾ ਉਹਦੇ ਚ।
ਅੱਛਾ, ਹਾਂ, ਗਿਆ ਤਿੰਨ ਸੌ ਤੁਹਾਡਾ, ਤਿੰਨ ਸੌ ਗਿਆ, ਤੇ ਜਿਹੜਾ ਤੁਸੀਂ ਦੁਕਾਨ ਤੇ ਛੱਡ ਕੇ ਆਏ, ਗਲਤੀ ਤਾਂ ਤੁਹਾਡੀ ਆ।
ਹਾਂ। ਚੱਲ ਕੋਈ ਨਹੀਂ, ਹੋਰ ਮੰਗਾ ਲਾਂਗੇ।
ਆਪੇ ਆਪੇ ਹੋਰ ਲਿਆ ਕੇ ਦਿਓ ਫਿਰ ਹੁਣ ਮੈਨੂੰ। ਹਾਂ, ਹੋਰ ਤਿੰਨ ਸੌ ਛੇ ਸੌ ਚ ਪੈ ਜਾਣਾ ਤੁਹਾਨੂੰ।
ਹਾਂ, ਹੋਰ ਮੰਗਾ ਲਾਂਗੇ ਪਾਰਸਲ ਤਾਂ ਕੋਈ ਅਮੰਸ਼ ਨੂੰ ਭੇਜ ਦੇ ਦੁਕਾਨ ਤੇ ਜਾਂ ਪਾਰਸਲ ਲਿਆ ਚੱਕ ਕੇ।
ਹਾਂ ਹਾਂ, ਸੱਚੀ ਦੱਸੋ, ਲੈ ਕੇ ਆਏ ਕਿ ਨਹੀਂ?
ਹੈਂ?
ਨਹੀਂ ਲੈ?
ਨਹੀਂ ਲਿਆਇਆ, ਚੇਤਾ ਭੁੱਲ ਗਿਆ।
ਹਾਏ ਵੰਸ਼ ਠੋਕ ਮੁੱਕਾ, ਲੈ ਕੇ ਨਹੀਂ ਆਈ, ਲੈ ਲੈ ਕੇ ਨਹੀਂ ਆਏ ਕਿ ਪਾਪਾ ਲੈ ਕੇ ਨਹੀਂ ਆਏ।
ਜਦੋਂ ਪਾਪਾ ਨੇ ਮੈਨੂੰ
ਹਾਏ, ਮੈਂ ਵੇਖੀ ਬੜੀ ਸੋਹਣੀ ਮੈਨੂੰ ਲੱਗੀ ਸੀ ਵੇਖ ਕੇ ਚੀਜ਼, ਉਹ ਚੀਜ਼ ਵਧੀਆ ਲੱਗੀ ਸੀ ਮੈਨੂੰ, ਨੈਕਲੇਸ ਪਾਉਣ ਵਾਸਤੇ ਜਿਵੇਂ ਕੁਛ ਸੀਗਾ ਨੈਕਲੇਸ ਐਵੇਂ ਕੁਛ।
ਅੱਜ ਅੱਜ ਮੈਨੂੰ ਮੈਨੂੰ ਫੋਨ ਕਰਕੇ ਕਹਿੰਦਾ ਮੇਰੇ ਲਈ ਕਿਟ ਕੈਟ ਲੈ ਕੇ ਆਇਓ।
ਹਮ। ਹੋ ਮੇਰੇ ਲਈ ਕਿੱਟ ਕੈਟ ਲੈ ਕੇ ਆ। ਮੈਂ ਕਿਹਾ ਸੀ ਆਪਾਂ ਵੇਲਾ ਹੁਣ ਪਤਾ ਲੱਗਣ ਲੱਗਿਆ ਚਾਕਲੇਟਾਂ ਦਾ ਨਾਮ, ਤਾਂ ਇਹਨਾਂ ਨੂੰ ਜੰਮਦਿਆਂ ਨੂੰ ਹੀ ਪਤਾ ਚਾਕਲੇਟਾਂ ਦੇ ਨਾਮ ਵੀ।
ਖਾ ਲਈ।
ਕਿੱਟ ਕੈਟ ਖਾਣੀ ਕਹਿੰਦਾ ਮੈਂ।
ਹੂੰ ਇਹ ਦੰਦ ਨਿਕਲ ਗਏ ਕਿੱਟ ਕੈਟ ਦੇ।
ਦਵਾਈ ਦੇਤੀ ਇਹਨੂੰ?
ਹਾਂ, ਦਵਾਈ ਦੇਤੀ, ਪਾਰਸਲ ਲੈ ਆਇਆ ਮੈਂ, ਆਏਗਾ ਉਹ ਬੈਗ 'ਚ ਹੀ ਹੈ।
ਲੈ ਆ। ਹਾਂ, ਮੈਂ ਤਾਂ ਤਰਾਈ ਕੱਢ ਛੱਡੇ ਜੇ।
ਹੈਂ।
ਮੈਂ ਕਿਹਾ ਏਡੇ ਏਡੇ ਚੂਹੇ ਆ, ਪਾਰਸਲ ਤਾਂ ਵਿਚਾਰਾ ਕੁਚਰਾ ਕੁਚਰਾ ਕਰ ਦੇਣਗੇ।
ਆਏਗਾ।
ਲਓ ਜੀ, ਮੈਂ ਮੰਗਵਾਇਆ ਸੀਗਾ ਮੀਸ਼ੋ ਤੋਂ ਪਾਰਸਲ, ਮੈਨੂੰ ਵਧੀਆ ਲੱਗਿਆ ਸੀ ਚੀਜ਼ ਵੇਖ ਕੇ। ਮੈਂ ਕਿਹਾ ਚੱਲ ਹੁਣ ਚਲੋ ਆਪਾਂ ਤੁਹਾਡੇ ਨਾਲ ਹੀ ਖੋਲਦੇ ਹਾਂ। ਲੈ ਕੇ ਆਓ ਸਰਦਾਰ ਜੀ, ਚਲੋ।
ਆਏ ਹਾਏ। ਉਹ ਬੁੱਢੇ ਬੰਦੇ ਨੂੰ ਕਿਉਂ ਤੰਗ ਕਰਦੇ ਤੁਸੀਂ?
ਤੁਸੀਂ ਲੈ ਕੇ ਆਏ, ਤੁਸੀਂ ਕਹਿੰਦੇ ਮੈਂ ਦੁਕਾਨ ਤੇ ਛੱਡ ਆਇਆ।
ਹੈਂ, ਬੁੱਢਾ ਬੰਦਾ ਤੇ ਜਾਣ ਕੇ ਤੰਗ ਕਰਦੇ ਆ।
ਕੋਈ ਨਹੀਂ, ਜਾਣ ਕੇ ਨਹੀਂ ਤੰਗ ਕਰ
ਸੋ ਜੀ ਆ ਗਿਆ ਜੀ ਪਾਰਸਲ, इसमें ਨੰਬਰ ਵੀ ਹੈ।
ਹੈ। ਇਹ ਹੀ ਗੱਲ ਹੋ ਜਾਣੀ। ਲਓ ਜੀ, ਮੈਂ ਮੀਸ਼ੋ ਤੋਂ ਮੰਗਵਾਇਆ ਸੀ ਪਾਰਸਲ, ਤੁਹਾਡੇ ਸਾਹਮਣੇ ਦੇਖਦੇ ਹਾਂ ਆਪਾਂ ਕਿੱਦਾਂ ਦਾ ਆਇਆ। ਇਹ ਸੀਗਾ ਜੀ ਜਿਵੇਂ ਨੈਕਲੇਸ ਵਗੈਰਾ ਆਪਾਂ ਹਨਾ ਪਾਉਣ ਵਾਸਤੇ, ਕਿਉਂਕਿ ਅੱਡ ਅੱਡ ਬਾਕਸਾਂ 'ਚ ਪਏ ਆ, ਜਿਵੇਂ ਆਪਾਂ ਮਾਰਕੀਟ ਤੋਂ ਲਿਆਏ ਹੋਏ ਆ, ਉਹ ਨਾ ਥਾਂ ਵੀ ਜ਼ਿਆਦਾ ਰੋਕਦੇ ਆ। ਮੈਨੂੰ ਵੇਖ ਕੇ ਵਧੀਆ ਲੱਗਿਆ, ਮੈਂ ਕਿਹਾ ਚੱਲ ਮੈਂ ਮੰਗਾਉਣੀ ਆ।
ਤੇ ਜੇ ਨਾ ਵਧੀਆ ਆਇਆ ਤਾਂ ਪੈਸੇ ਦੇ ਦੇ ਤਿੰਨ ਸੌ ਰੁਪਏ ਮੈਨੂੰ।
ਦੇਖਦੇ ਆ।
ਜੇ ਵਧੀਆ ਹੋਇਆ,
ਪੈਸੇ ਤਾਂ ਗਏ ਤੇ ਗਏ, ਹੁਣ ਵਧੀਆ ਆਇਆ ਨਾ ਆਇਆ ਤਾਂ ਫਿਰ ਵੇਖੀ ਜਾਊਗੀ।
ਮੈਨੂੰ ਨਹੀਂ ਲੱਗਦਾ।
ਉਹ ਮੈਂ ਕਈ ਵਾਰ Amazon ਤੋਂ ਮੰਗਵਾਉਣੀ ਹੁੰਦੀ ਆ, ਕਈ ਵਾਰ Meesho ਤੋਂ, ਮਤਲਬ ਜਿੱਥੋਂ ਸੂਤ ਲੱਗੇ ਮੈਨੂੰ ਚੀਜ਼ ਵਧੀਆ ਲੱਗੇ। ਬਟ ਕਈ ਅੱਗੇ ਵੀ ਕਈ ਵਾਰ ਮੰਗਵਾਇਆ ਮੈਂ Meesho ਤੋਂ ਚੀਜ਼ਾਂ, ਵੈਸੇ ਕਈ ਤਾਂ ਬਹੁਤ ਵਧੀਆ ਹੁੰਦੀਆਂ ਵੀ ਇਹ ਥੱਲੇ ਰਿਵਿਊ ਦੇਖ ਲਈਦੇ ਨਾ, ਰਿਵਿਊ ਵਧੀਆ ਆਏ ਹੋਣ ਚੀਜ਼ ਵਧੀਆ ਹੀ ਆਉਂਦੀ ਹੈ। ਰੱਬਾ ਵਧੀਆ ਆਈ ਹੋਵੇ, ਨਹੀਂ ਤਾਂ ਮੈਨੂੰ ਗਾਲਾਂ ਪੈ ਜਾਣੀਆਂ ਆ। ਇੱਧਰ ਵੇਖੋ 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 ਗੁੱਸਾ।
ਹੂੰ ਉਹਨੂੰ ਇਹ ਆ ਵੀ ਖਾਣ ਲਈ ਚੀਜ਼ ਨਹੀਂ ਨਿਕਲੀ ਉਹਦੇ ਚ। ਉਹਨੇ ਕਿਹਾ ਸੀ ਖਾਣ ਲਈ ਨਿਕਲੂਗੀ ਚੀਜ਼।
ਹਾਂ
ਆ ਦੇਖ, ਇਹਦੇ ਵਿੱਚ ਆ ਚੀਜੀ ਚੋਕਲੇਟ ਆ, ਕਿਟਕੈਟ
ਆਹੋ। ਲਓ ਜੀ, ਇਹ ਆ ਨੈਕਲੇਸ ਆਰਗੇਨਾਈਜ਼ਰ ਕਹਿ ਸਕਦੇ ਆਪਾਂ। ਕਿੱਟ ਪੂਰੀ ਖੋਲ ਚੁੱਕੀ ਹੈ ਏਦਾਂ।
ਹੈ ਤਾਂ ਸੋਹਣੀ ਆ ਨਾ।
ਸੋਹਣੀ ਲੱਗੀ ਹੈ ਨਾ?
ਹੂੰ
ਦੇਖੀਏ ਪਾਊਚ ਕਿੰਨੇ ਆਏ ਵਿੱਚ। ਏਦਾਂ ਜੀ ਇਹ 'ਚ ਪਾਊਚ ਆ। ਆ ਦੇਖੋ ਇੱਧਰ ਏਦਾਂ ਪਾਊਚ ਆ, ਆ ਟ੍ਰਾਂਸਪੇਰੈਂਟ ਆ, ਮਤਲਬ ਆਪਾਂ ਨੈਕਲੇਸ ਪਾਉਂਦੇ ਆ ਤਾਂ ਹਨਾ ਪਤਾ ਲੱਗ ਜਾਂਦਾ ਵੀ ਕਿਹੜੀ ਥੈਲੀ 'ਚ ਕਿਹੜਾ ਨੈਕਲੇਸ ਆ।
ਨਾ ਬਈ ਸੋਹਣੇ ਆ ਯਾਰ।
ਸੋਹਣੇ ਆਏ ਨਾ?
ਹੂੰ
ਕਿੰਨੇ ਆ ਦੇਖਿਓ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਐਂਡ ਦਸ ਆ।
ਪੰਜ ਹੋਣਗੇ। ਓ
ਮਤਲਬ ਇੱਕ 'ਚ ਦੋ ਕਹਿ ਸਕਦੇ ਕਈ ਛੋਟੇ ਹੁੰਦੇ ਆ।
ਹਾਂ,
ਯਾਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਆ ਫਿਰ ਯਾਰ। ਮੈਂ ਤਾਂ ਕਿਹਾ ਕੁਆਲਿਟੀ ਕੀਤਾ ਕਿੱਦਾਂ ਦੀ ਆਉਂਦੀ ਆ, ਦੇਖੋ।
ਕੋ ਬੜਾ ਮਹਿੰਗਾ ਨਹੀਂ ਸੀ, ਦੋ ਸੌ ਚਾਲੀ ਰੁਪਏ ਲਾਏ।
ਹਾਂਜੀ,
ਦੋ ਸੌ ਚਾਲੀ
ਤਿੰਨ ਸੌ ਪੂਰਾ ਨਹੀਂ ਸੀ?
ਨਹੀਂ, ਦੋ ਸੌ ਚਾਲੀ ਰੁਪਏ ਲਾਏ ਉਹਨਾਂ ਨੇ।
ਕਿੰਨੇ ਸੀ? ਦੋ ਸੌ ਨਹੀਂ, ਦੋ ਸੌ ਚੌਂਹਠ ਰੁਪਏ ਸੀ। ਮਤਲਬ ਅਗਰ ਆਪਾਂ ਕੈਸ਼ ਔਨ ਡਿਲੀਵਰੀ ਕਰਦੇ ਆ ਨਾ ਤੇ ਦੋ ਸੌ ਚੌਂਹਠ ਰੁਪਏ ਸੀ।
ਦੋ ਸੌ ਚਾਲੀ ਲਏ
ਅਗਰ ਆਪਾਂ ਜਿਵੇਂ ਉਹ ਆਨਲਾਈਨ ਜਿਵੇਂ ਪੇਮੈਂਟ ਕਰਦੇ ਆ ਤਾਂ ਦੋ ਸੌ ਚਾਲੀ ਕਿ ਪੰਤਾਲੀ ਰੁਪਏ ਸੀ। ਇਹਦਾ ਫਰਕ ਸੀ।
ਤਾਂ ਆਪਾਂ ਕੈਸ਼ ਔਨ ਡਿਲੀਵਰੀ ਕੀਤਾ।
ਹਾਂ, ਆਪਾਂ ਕੈਸ਼ ਔਨ ਡਿਲੀਵਰੀ ਕੀਤਾ, ਦੋ ਸੌ ਚੌਂਹਠ ਰੁਪਏ ਲਈ ਫਿਰ ਉਹਨਾਂ ਨੇ।
ਦੋ ਸੌ ਚਾਲੀ, ਦੋ ਸੌ ਚਾਲੀ।
ਹੈ ਪੱਕਾ?
ਹਾਂ,
ਚਲ ਮੈਂ ਚੈੱਕ ਕਰਦੀ ਆ ਫਿਰ। ਫਿਰ ਤਾਂ ਉਨੀ ਕੀ ਲਾ ਲਿਓ, ਉੱਤੇ ਲਿਖਿਆ ਸੀ ਦੋ ਸੌ ਚੌਂਹਠ ਰੁਪਏ ਲਾਉਣਗੇ।
ਪਤਾ ਨਹੀਂ।
ਕੀ ਪਤਾ ਪਾਰਸਲ ਕੱਲ ਆਉਣਾ ਸੀ, ਕੱਲ ਸੰਡੇ ਦਾ ਦਿਨ ਲਿਆ ਨਹੀਂ, ਅੱਜ ਅਗਲੇ ਨੇ ਦੋ ਸੌ ਚਾਲੀ ਲੈ ਲਿਆ। ਹਾਏ ਵੇਖਿਓ, ਫਿਰ ਤਾਂ ਵਧੀਆ ਆ। ਦੇਖੋ ਕਿੰਨੇ ਪਾਊਚ ਵਾ ਹਨਾ, ਨਾਲ ਕਿੱਟ ਵੀ ਆ ਵਧੀਆ।
ਹੂੰ
ਇੱਕੋ ਜਗ੍ਹਾ ਤੇ ਆਪਾਂ ਸਟੋਰ ਕਰ ਸਕਦੇ ਆ ਹਨਾ, ਕਿਉਂਕਿ ਹੁਣ ਮੇਰੇ ਕੋਲ ਨੈਕਲੇਸ ਆ, ਤੁਸੀਂ ਤੁਹਾਨੂੰ ਮੈਂ ਦਿਖਾਈ ਸੀ ਹਨਾ, ਸਾਰੇ ਅੱਡ ਅੱਡ ਡੱਬਿਆਂ 'ਚ ਪਏ ਆ।
ਹੂੰ
ਤੋਂ ਜਗ੍ਹਾ ਵੀ ਜ਼ਿਆਦਾ ਰੋਕਦੇ ਸਰਦਾਰ ਜੀ। ਅਗਰ ਆਪਾਂ ਕਿਤੇ ਹਨਾ ਲੈ ਕੇ ਜਾਣੇ ਤੇ ਕੈਰੀ ਕਰਨੇ ਵੀ ਸੌਖੇ ਆ।
ਹੂੰ ਹੂੰ
ਜੇ ਬਾਈ ਚਾਂਸ ਆਪਾਂ ਦੋ ਕੀ ਲੈ ਕੇ ਜਾਣੇ ਤਾਂ ਦੋ ਪੋਲੀਥੀਨ ਲਿਜਾ ਸਕਦੇ ਆਪਾਂ।
ਲੋੜ ਹੀ ਨਹੀਂ। ਜਦੋਂ ਮ, ਜਦੋਂ ਕੋਈ ਵਿਆਹ ਸ਼ਾਦੀ ਜਾਣਾ ਆ, ਬਸ ਕਿੱਟ 'ਚ ਪਾਏ ਹੁਣ ਚੱਕੇ ਤੇ ਰੱਖ ਲੈ ਬਸ।
ਹਾਂ ਤੇ ਲੈ, ਹਾਂ ਲੈ, ਜੇ ਲੱਭਣੇ ਨਹੀਂ ਪੈਂਦੇ ਵੀ, ਨਹੀਂ ਤਾਂ ਸਾਰੇ ਅੱਡ ਅੱਡ ਡੱਬਿਆਂ 'ਚ ਆ।
ਹਾਂ,
ਮੈਂ ਹੁਣ ਮੇਰੇ ਬ੍ਰਦਰ ਦੀ ਮੈਰਿਜ ਤੇ ਗਈ ਸੀ, ਇੱਕ ਬੈਗ 'ਚ ਤਾਂ ਨੈਕਲੇਸ ਨੈਕਲੇਸ ਹੀ ਸੀਗੇ ਮੇਰੇ।
ਸੋਹਣੇ ਸੀ।
ਬਹੁਤ ਬਹੁਤ ਵਧੀਆ ਆ ਨੈਕਲੇਸ ਆਰਗੇਨਾਈਜ਼ਰ।
ਇਹ ਮੇਰਾ ਨਾਮ ਲਿਖਿਆ ਉੱਤੇ, ਦੇਖ ਤੂੰ ਕਿਆ, ਮਿਸਟਰ ਪ੍ਰਦੀਪ ਸਿੰਘ ਕਿਆ।
ਲਿਖਿਆ ਪ੍ਰਦੀਪ ਸਿੰਘ। ਆਪਾਂ ਤਾਂ ਆਰਡਰ ਕਰਨ ਵਾਲੇ ਹੀ ਆ, ਪੇਮੈਂਟ ਤਾਂ ਤੁਸੀਂ ਕਰਨੀ ਹੁੰਦੀ ਆ। ਮੈਂ ਤਾਂ ਕਿਹਾ ਚਾਰ ਪੰਜ ਪਾਊਚ ਹੋਣਗੇ, ਵਧੀਆ।
ਹਾਂ, ਦਸ ਪਾਉਚ ਆ ਉਹਦੇ।
ਨਹੀਂ ਨਹੀਂ ਯਾਰ, ਕੁਆਲਿਟੀ ਵਧੀਆ, ਇੰਨੀ ਮਾੜੀ ਨਹੀਂ ਆ ਹਨਾ। ਇੱਧਰ ਵੇਖੋ ਕਿੱਟ ਕੈਟ, ਸਾਡੀ ਕਿੱਟ ਕੈਟ। ਨਹੀਂ, ਜਗ੍ਹਾ ਵੀ ਵਾਵਾ ਹੋਵੇ ਕਿਉਂ।
ਹਾਂ, ਦੋ ਸੌ ਇਕਤਾਲੀ ਰੁਪਏ ਰੇਟ ਆ ਤੇ ਦੋ ਸੌ ਚਾਲੀ ਰੁਪਏ ਲਏ ਉਹਨਾਂ ਨੇ।
ਅੱਛਾ, ਦੋ ਸੌ ਚਾਲੀ ਲਏ?
ਹਾਂ,
ਨਹੀਂ, ਪਰ ਵੇਖੀ ਤੁਸੀਂ ਚੈੱਕ ਕਰਿਓ ਆਰਡਰ ਤੇ ਦੋ ਸੌ ਚੌਂਹਠ ਰੁਪਏ ਕਹਿੰਦੇ, ਪਤਾ ਨਹੀਂ ਕਿਹੜੇ ਹਿਸਾਬ ਨਾਲ ਫਿਰ। ਆ ਦੇਖੋ ਜੀ ਵਿੱਚੋਂ ਕਿੱਟ ਆ ਵੀ ਉੱਤੇ ਟਰਾਂਸਪੇਰੈਂਟ ਤਰ੍ਹਾਂ ਵਾ, ਜਿਵੇਂ ਵਧੀਆ ਬਣੀ ਹੋਈ ਆ ਕਿੱਟ।
ਹੂੰ ਇਹਦੇ ਚਾਰ ਸਪੇਰੇ ਆ।
ਹਾਂ, ਚਾਰ ਚੁਫੇਰੇ ਵਧੀਆ, ਸਟੋਰੇਜ ਕਾਫੀ ਆ, ਇਹ ਨਹੀਂ ਹੈ ਕਾਫੀ ਰੱਖ ਸਕਦੇ ਆਪਾਂ ਵਿੱਚ।
ਹਾਂ,
ਲਓ ਜੀ, ਲਓ ਜੀ, ਪਾਰਸਲ ਮੈਂ ਖੋਲ ਲਿਆ, ਸਾਹ ਚ ਸਾਹ ਆ ਗਏ ਮੇਰੇ। ਕਹਿੰਦੇ ਨਾ ਬੁੜੀਆਂ ਨੂੰ ਹੁੰਦਾ ਪੈਸੇ ਲਾਏ ਚੀਜ਼ ਪਤਾ ਨਹੀਂ ਕਿੱਦਾਂ ਦੀ ਆਊਗੀ, ਬਟ ਉਹ ਕਿਹੜਾ ਤਿੰਨ ਸੌ
ਲਿਆ ਹੁਣ ਤਿੰਨ ਸੌ ਰੁਪਏ ਦੋ, ਤਿੰਨ ਸੌ। ਕੋਈ ਨਹੀਂ।
ਹੈ। ਲਓ ਜੀ, ਆਪਾਂ ਕਰਦੇ ਆ ਹੁਣ ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਐਂਡਿੰਗ।
ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਐਂਡ ਆ ਆਰਗੇਨਾਈਜ਼ਰ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਜਰੂਰ ਦੱਸਿਓ। ਐਂਡ ਹਾਂ, ਜਿਹਨੇ ਮੰਗਵਾਉਣਾ ਹੈ ਤੁਸੀਂ ਮੰਗਵਾ ਸਕਦੇ ਹੋ ਮੀਸ਼ੋ ਤੋਂ, ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਵਾ, ਮਤਲਬ ਦੋ ਸੌ ਚਾਲੀ ਜਾਂ ਢਾਈ ਸੌ ਤੱਕ ਇੰਨੀ ਕੁ ਰੇਂਜ ਆ, ਮੈਨੂੰ ਕਨਫਿਊਜ਼ਨ ਆ ਥੋੜੀ ਜੀ, ਠੀਕ ਆ, ਇੰਨੀ ਕੁ ਰੇਂਜ ਤੱਕ ਆ ਜਾਊਗਾ। ਬਟ ਹਾਂ, ਇੰਨਾ ਵਾ ਵੀ ਵਰਥ ਪ੍ਰਾਈਸ ਆ, ਵੀ ਪ੍ਰਾਈਸ ਦੇ ਅਕੋਰਡਿੰਗ ਬਹੁਤ ਵਧੀਆ ਚੀਜ਼ ਆ, ਨਾ ਜ਼ਿਆਦਾ ਪੈਸੇ ਵੀ ਨੀ ਲੱਗਦੇ, ਨਾਲੇ ਆਰਗੇਨਾਈਜ਼ਰ ਵੀ ਵਧੀਆ ਆ, ਵੀ ਜਿੱਦਾਂ ਮਰਜ਼ੀ ਆਪਾਂ ਜਿੰਨੇ ਮਰਜ਼ੀ ਨੈਕਲੇਸ ਵਿੱਚ ਪਾ ਕੇ ਰੱਖ ਸਕਦੇ ਆ। ਸੋ ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਬਾਏ।
ਬਾਏ ਬਾਏ।